ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਲਜੀਤ ਸਿੰਘ ਜੈਲਦਾਰ ਤੇ ਤੁਸੀਂ ਦੇਖ ਰਹੇ ਹੋ ਆਪਣਾ ਹੀ ਚੈਨਲ Top Punjab TV। ਯਾਰ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹੁਣ ਗਰਮੀਆਂ ਆ ਰਹੀਆਂ ਨੇ ਤਾਂ ਪਾਣੀ ਦੀ ਪਿਆਸ ਬਹੁਤ ਜ਼ਿਆਦਾ ਲੱਗਦੀ ਪਈ ਏ। ਇਨਸਾਨ ਤਾਂ ਪਾਣੀ ਪੀ ਲੈਂਦਾ ਏ, ਪਰ ਕੁਝ ਬੇਜ਼ੁਬਾਨ ਜਾਨਵਰ ਪਾਣੀ ਦੀ ਭਾਲ ਵਿੱਚ ਬਹੁਤ ਦੂਰ ਤੱਕ ਚਲੇ ਜਾਂਦੇ ਨੇ ਤੇ ਫਿਰ ਜਿੱਥੇ ਉਹਨਾਂ ਨੂੰ ਪਾਣੀ ਮਿਲਦਾ ਏ, ਉੱਥੋਂ ਪਾਣੀ ਪੀਂਦੇ ਨੇ ਤੇ ਕਈ ਜਾਨਵਰ ਪਿਆਸੇ ਮਰ ਵੀ ਜਾਂਦੇ ਨੇ। ਸੋ ਸਾਡਾ ਇਨਸਾਨਾਂ ਦਾ ਫਰਜ਼ ਬਣਦਾ ਏ ਕਿ ਉਹਨਾਂ ਜਾਨਵਰਾਂ ਦੇ ਲਈ ਪਾਣੀ ਜ਼ਰੂਰ ਰੱਖਿਆ ਕਰੀਏ। ਸੋ ਹਾਲ ਹੀ ਵਿੱਚ ਇੱਕ ਅਜਿਹੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਏ, ਜਿਸ ਵੀਡੀਓ ਨੂੰ ਦੇਖ ਕੇ ਤੁਹਾਡਾ ਮਨ ਖੁਸ਼ ਵੀ ਹੋ ਜਾਵੇਗਾ ਤੇ ਤੁਹਾਨੂੰ ਸੋਚਾਂ ਵਿੱਚ ਵੀ ਪਾ ਦੇਵੇਗਾ ਕਿ ਯਾਰ, ਕਿਉਂ ਨਹੀਂ ਆਪਾਂ ਇਹਨਾਂ ਜਾਨਵਰਾਂ ਦੀ ਹੈਲਪ ਕਰਦੇ। ਜੀ ਹਾਂ, ਇਸ ਵੀਡੀਓ ਵਿੱਚ ਇੱਕ ਬੇਜ਼ੁਬਾਨ ਮੱਝ ਜੋ ਆਪਣੇ ਸਿੰਗਾਂ ਦੇ ਨਾਲ ਨਲਕਾ ਗੇਰ ਕੇ ਪਾਣੀ ਪੀ ਰਹੀ ਏ। ਸੋ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਪਿਆਰ ਮਿਲਦਾ ਪਿਆ ਏ। ਸੋ ਆਓ ਤੁਹਾਡੇ ਨਾਲ ਵੀ ਇਹ ਵੀਡੀਓ ਸਾਂਝੀ ਕਰਦੇ ਹਾਂ।
जेठ मास हमारे तो चलो अफारे नहीं, चलो भाग नहीं सका, जाओ, जाओ।
ਹਾਂਜੀ ਮਿੱਤਰੋ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਡੇ ਵਿੱਚੋਂ ਕੌਣ ਬੇਜ਼ੁਬਾਨ ਜਾਨਵਰਾਂ ਦੀ ਹੈਲਪ ਕਰਦਾ ਏ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ। ਸੋ ਹੁਣ ਦੇ ਲਈ ਇੰਨਾ ਹੀ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਹੁਣ ਸਾਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ ਆਪਣਾ ਹੀ ਚੈਨਲ Top Punjab TV।